ਕਹਾਵਤਾਂ, ਅਖੌਤਾਂ, ਇਹਨਾਂ ਦਾ ਸਾਡੀ ਜ਼ਿੰਦਗੀ 'ਚ ਅਹਿਮ ਰੋਲ ਤਾਂ ਰਿਹਾ ਹੀ ਹੈ, ਇੰਟਰਸਟਿੰਗ ਬਹੁਤ ਹੁੰਦੀਆਂ ਨੇ। ਹੁਣ ਹਾਲਾਂਕਿ ਘਟ ਗਈਆਂ, ਲੋਕ ਇਸਤੇਮਾਲ ਨਹੀਂ ਕਰਦੇ। ਪਹਿਲੋਂ ਬਹੁਤ ਇਸਤੇਮਾਲ ਹੁੰਦਾ ਸੀ ਇਹਨਾਂ ਦਾ ਕਿ ਮੂੰਹ ਨਾ ਮੱਥਾ ਜਿੰਨ ਪਹਾੜੋਂ ਲੱਥਾ, ਜਾਂ ਕਹਿੰਦੇ ਸੀ ਉੱਠਿਆ ਨਾ ਜਾਏ ਆਪ ਤੋਂ ਤੇ ਫਿੱਟੇ ਮੂੰਹ ਗੋਡਿਆਂ ਦਾ। ਅੱਛਾ, ਹੋਰ ਭਾਸ਼ਾਵਾਂ 'ਚ ਵੀ ਮੈਂ ਦੇਖਿਆ, ਹਿੰਦੀ 'ਚ ਵੀ ਕਈ ਬਹੁਤ ਵਧੀਆ ਕਹਾਵਤਾਂ, ਜਿੱਦਾਂ ਕਹਿੰਦੇ ਤੋਕੋ ਨਾ ਮੋਕੋ ਚੂਲ੍ਹਾ ਮੈਂ ਝੋਂਕੋ, ਕਹਿੰਦੇ ਭਾਨੂਮਤੀ ਨੇ ਕੁਨਬਾ ਜੋੜਾ, ਕਹੀਂ ਕੀ ਈਂਟ ਕਹੀਂ ਕਾ ਰੋੜਾ। ਤੇ ਇਦਾਂ ਹੀ ਪੰਜਾਬੀ 'ਚ ਬੜਾ ਸਵਾਦ ਸੀ ਇਹਨਾਂ ਕਹਾਵਤਾਂ ਦਾ, ਹੁਣ ਨਹੀਂ ਇਸਤੇਮਾਲ ਹੁੰਦੀਆਂ। ਆਹ ਤਾਂ ਤੁਸੀਂ ਸੁਣ ਲਈਆਂ, ਆਮ ਸੁਣੀਆਂ ਵੀ ਨਹੀਂ। ਮੈਨੂੰ ਕੁਝ ਪੁਰਾਣੀਆਂ ਕਹਾਵਤਾਂ ਦਾ ਬੜਾ ਸਵਾਦ ਆਉਂਦਾ, ਜਿਹਦਾ ਮਤਲਬ ਕਈ ਵਾਰੀ ਸਾਡੇ ਅੱਜ ਦੇ ਨੌਜਵਾਨਾਂ ਨੂੰ ਪਤਾ ਹੀ ਨਹੀਂ ਹੋਣਾ। ਆਖੇ ਬੁੜੀ ਦੇ ਦੋ ਦੁਪੱਟੇ, ਬੁੜੀ ਦਾ ਛਿੱਤਰ ਕੱਤੇ। ਅੱਗੇ ਹੁੰਦਾ ਸੀ ਘਰਾਂ ਦੇ ਵਿੱਚ ਆਪ ਹੀ ਜਨਾਨੀਆਂ ਨੇ ਸੂਤ ਕੱਤ ਕੇ ਫਿਰ ਉਹਦੇ ਆਪਣੇ ਕੱਪੜੇ ਲੀੜੇ ਬਣਾਉਣੇ, ਤੇ ਜਿਹਦੇ ਕੋਲ ਉੱਤੇ ਲੈਣ ਨੂੰ ਦੋ ਦੁਪੱਟੇ ਘਰ ਦੇ ਬਣਾਏ ਹੋਏ ਹੈਗੇ ਨੇ, ਇੱਕ ਧੋ ਲੈਂਦੀ, ਇੱਕ ਉੱਤੇ ਲੈ ਲੈਂਦੀ, ਕਹਿੰਦੀ ਮੇਰਾ ਛਿੱਤਰ ਕੱਤਦਾ। ਬਾਕੀ ਕੱਤਦੀਆਂ ਹੁੰਦੇ, ਉਹ ਨਹੀਂ ਸੀ ਕੱਤਦੀ ਹੁੰਦੀ। ਕਹਿੰਦੀ ਵੀ ਮੇਰੇ ਮੈਨੂੰ ਕੀ ਲੋੜ ਹੈ, ਮੇਰੇ ਕੋਲ ਤਾਂ ਦੋ ਦੁਪੱਟੇ ਹੈਗੇ ਨੇ। ਯਾਨੀ ਕਿ ਜਦੋਂ ਸਾਡੀ ਲੋੜ ਸਰਦੀ ਹੋਵੇ ਤੇ ਅਸੀਂ ਕਰਨ ਵਾਲਾ ਕੰਮ ਵੀ ਕਈ ਵਾਰੀ ਨਹੀਂ ਕਰਦੇ। ਬੁੜੀ ਦੇ ਦੋ ਦੁਪੱਟੇ, ਬੁੜੀ ਦਾ ਛਿੱਤਰ ਕੱਤੇ। ਹੂੰ ਇਦਾਂ ਹੀ ਕਿੱਡੀ ਸੋਹਣੀ ਕਹਾਵਤ ਹੈ, ਜਦੋਂ ਕੋਈ ਬੰਦਾ ਸ਼ੇਖੀਆਂ ਮਾਰੇ ਕਿ ਮੈਨੂੰ ਆਹ ਵੀ ਕਰਨਾ ਆਉਂਦਾ, ਮੈਂ ਫਿਰ ਜਦੋਂ ਆਹ ਕੀਤਾ ਫਿਰ ਇਦਾਂ ਹੋ ਗਿਆ, ਮੈਂ ਤੇ ਆਹ ਕਰ ਲੈਣਾ, ਮੈਂ ਉਹ ਕਰ ਲੈਣਾ, ਤੇ ਜਦੋਂ ਉਹਨੂੰ ਕੰਮ ਕਰਨਾ ਪਏ ਤਾਂ ਉਹਨੂੰ ਬੇਸਿਕ ਕੰਮ ਵੀ ਨਾ ਆਉਂਦਾ ਹੋਵੇ। ਤੇ ਜਦੋਂ ਪੁਰਾਣੇ ਸਮੇਂ 'ਚ ਭਾਂਡੇ ਬਣਾਉਂਦੇ ਹੁੰਦੇ ਸੀ ਨਾ ਮਿੱਟੀ ਦੇ, ਤੇ ਉਹ ਸਭ ਤੋਂ ਸੌਖਾ ਕੰਮ ਹੁੰਦਾ ਸੀ ਖੂਹ ਦੀਆਂ ਟਿੰਡਾਂ ਬਣਾਉਣੀਆਂ। ਉਹ ਦੇਸੀ ਹੁੰਦੀਆਂ ਸੀ, ਬਣਾ ਲਈਆਂ, ਉਦੋਂ ਮਿੱਟੀ ਦੀਆਂ ਬਣਦੀਆਂ ਸੀ ਖੂਹ ਦੀਆਂ ਟਿੰਡਾਂ ਵੀ। ਤੇ ਉਹ ਬੇਸਿਕ ਕੰਮ ਹੈ, ਉਹ ਵੀ ਨਾ ਆਉਂਦਾ ਹੋਵੇ ਤੇ ਸ਼ੇਖੀਆਂ ਮਾਰਨੀਆਂ ਵੀ ਮੇਰੇ ਮੈਂ ਸੁਰਾਈਆਂ ਬਣਾਉਣਾ ਕਿਤੇ, ਮੱਗੀਆਂ ਫਿਰ ਮੈਂ ਕਿਤੇ ਬਣਾਈਆਂ, ਬਹੁਤ ਲੋਕਾਂ ਨੂੰ ਪਸੰਦ ਆਈਆਂ। ਉਹਦੇ ਬਾਰੇ ਕਹਾਵਤ ਕਿੱਡੀ ਸੋਹਣੀ ਹੈ ਕਿ ਟਿੰਡਾਂ ਪੱਥ ਨਾ ਜਾਣੇ ਮੇਰਾ ਮੱਗੀਆਂ ਦਾ ਉਸਤਾਦ। ਇਦਾਂ ਹੀ ਕਿੱਡੀ ਸੋਹਣੀ ਕਹਾਵਤ ਹੈ, ਜਦੋਂ ਦੋ ਮਤਲਬ ਐਸੇ ਬੰਦੇ ਕਿਸੇ ਗੱਲ ਤੇ ਬਹਿਸ ਕਰਦੇ ਹੋਣ, ਨਾ ਉਹਨੂੰ ਸਿਰ ਪੈਰ ਪਤਾ ਹੋਵੇ ਤੇ ਨਾ ਇਹਨੂੰ ਪਤਾ, ਦੋ ਮੂਰਖ ਜਦੋਂ ਕਿਸੇ ਗੱਲ ਤੇ ਬਹਿਸ ਕਰਦੇ ਹੋਣ, ਗੱਲ ਕਿਸੇ ਪਾਸੇ ਲੱਗੇ ਨਾ, ਫਿਰ ਕਿੱਡੀ ਵਧੀਆ ਕਹਾਵਤ ਹੈ ਕਿ ਅੰਨ੍ਹਾ ਮਾਰੇ ਅੰਨ੍ਹੀ ਨੂੰ, ਘਸੁੰਨ ਵੱਜੇ ਥੰਮੀ ਨੂੰ। ਪਤਾ ਨਹੀਂ ਲੱਗਦਾ ਪਿਆ ਕੌਣ ਕਿਹਨੂੰ ਕੀ ਕਹੀ ਜਾਂਦਾ, ਵੈਸੇ ਐਵੇਂ ਘੜਮੱਸ ਪਿਆ। ਸੋ ਇਦਾਂ ਤੁਸੀਂ ਵੀ ਕਹਾਵਤਾਂ ਸੁਣਿਆ ਕਰੋ, ਸ਼ੇਅਰ ਕਰਿਆ ਕਰੋ, ਇਹ ਚੀਜ਼ ਜ਼ਿੰਦਾ ਰਹਿਣੀ ਚਾਹੀਦੀ ਹੈ ਨਾ। ਇਹ ਚੀਜ਼ ਜਿਉਂਦੀ ਰਹੇਗੀ ਤੇ ਸਾਡੀ ਮਾਂ ਬੋਲੀ ਦਾ ਸ਼ਿੰਗਾਰ ਜਿਉਂਦਾ ਰਹੇਗਾ। ਤੇ ਫਿਰ ਵੀ ਕਦੇ ਤੁਹਾਡੇ ਨਾਲ ਟਾਈਮ ਲੱਗਾ ਤੇ ਹੋਰ ਵਧੀਆ ਵਧੀਆ ਕਹਾਵਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਜੀ। ਸਤਿ ਸ਼੍ਰੀ ਅਕਾਲ ਜੀ।